ਪੰਜਾਬ 'ਚ ਆਈ ਤੇਜ਼ ਹਨੇਰੀ ਨੇ ਪੰਜਾਬ ਵਿੱਚ ਤਬਾਹੀ ਮਚਾ ਕੇ ਰੱਖ ਦਿੱਤੀ ਆ। ਬਹੁਤ ਸਾਰੇ ਏਰੀਏ ਵਿੱਚ ਕਾਫੀ ਜਿਹੜਾ ਨੁਕਸਾਨ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਬੀਤੇ ਦੇਰ ਰਾਤ ਜਿੱਥੇ ਇਹ ਭਾਰੀ ਮੀਂਹ ਵੀ ਪਿਆ, ਤਾਂ ਉੱਥੇ ਹੀ ਤੇਜ਼ ਹਨੇਰੀ ਨੇ ਤੇ ਝੱਖੜ ਨੇ ਬਹੁਤ ਸਾਰੇ ਦਰਖਤ ਆ ਜਿਹੜੇ ਉਹ ਪੁੱਟ ਕੇ ਰੱਖ ਦਿੱਤੇ ਨੇ। ਇੱਥੋਂ ਤੱਕ ਕਿ ਬਿਜਲੀ ਦੇ ਖੰਭੇ ਆ ਜਿਹੜੇ ਉਹ ਵੀ ਤੋੜ ਕੇ ਰੱਖ ਦਿੱਤੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਟਿਆਲਾ ਦੇ ਕਸਬਾ ਡਕਾਲੇ ਤੋਂ, ਜਿੱਥੇ ਕਿ ਕਾਫੀ ਤਸਵੀਰਾਂ ਇਹ ਭਿਆਨਕ ਸਾਹਮਣੇ ਆਈਆਂ ਨੇ, ਜਿੱਥੇ ਕਿ ਕਾਫੀ ਤੇਜ਼ ਹਨੇਰੀ ਕਾਰਨ ਨੁਕਸਾਨ ਝੱਲਣਾ ਪਿਆ ਲੋਕਾਂ ਨੂੰ ਕਿ ਇੱਥੇ ਕਾਫੀ ਜਿਹੜੇ ਆ ਦਰਖਤ ਜਿਹੜੇ ਆ ਟੁੱਟ ਗਏ ਨੇ ਤੇ ਉੱਥੇ ਹੀ ਖੰਭੇ ਨੇ ਜਿਹੜੇ ਬਿਜਲੀ ਦੇ ਉਹ ਵੀ ਕਾਫੀ ਵੱਡੀ ਗਿਣਤੀ 'ਚ ਟੁੱਟੇ ਨੇ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਕਿਸਾਨਾਂ ਦੀ ਫਸਲ ਹਲੇ ਖੇਤਾਂ ਵਿੱਚ ਹੀ ਖੜੀ ਹੈ ਤੇ ਉਧਰ ਮੀਂਹ ਕਾਰਨ ਜਿਹੜਾ ਮੀਂਹ ਪਿਆ ਉਸ ਨੇ ਵੀ ਚਿੰਤਾ ਵਧਾ ਕੇ ਰੱਖ ਦਿੱਤੀ ਹੈ ਤੇ ਬਹੁਤ ਸਾਰੇ ਕਿਸਾਨਾਂ ਦੀ ਕਣਕ ਹਲੇ ਜਿਹੜੀ ਆ ਮੰਡੀ 'ਚ ਪਈ ਹੈ ਤੇ ਉੱਥੇ ਵੀ ਜਿਹੜੇ ਆ ਚਿੰਤਤ ਨਜ਼ਰ ਆ ਰਹੇ ਨੇ ਕਿਸਾਨ। ਤਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਭਿਆਨਕ ਮੰਜ਼ਰ ਸੀਗਾ। ਇਹ ਤਸਵੀਰਾਂ ਜਿਹੜੀਆਂ ਪਟਿਆਲੇ ਅਤੇ ਭਵਾਨੀਗੜ੍ਹ ਦੇ ਏਰੀਏ ਦੀਆਂ ਨੇ, ਜਿੱਥੇ ਕਿ ਕਾਫੀ ਨੁਕਸਾਨ ਦੇਖਣ ਨੂੰ ਮਿਲਿਆ ਤੇ ਪਟਿਆਲਾ ਤੋਂ ਲੈ ਕੇ ਭਵਾਨੀਗੜ੍ਹ ਏਰੀਆ ਜਿਹੜਾ ਕਾਫੀ ਨੁਕਸਾਨਿਆ ਗਿਆ। ਹਾਲਾਂਕਿ ਤੇਜ਼ ਹਨੇਰੀ ਕਾਰਨ ਕਾਫੀ ਜਿਹੜਾ ਕਿਸਾਨਾਂ ਨੂੰ ਜਿਹੜਾ ਨੁਕਸਾਨ ਝੱਲਣਾ ਪੈ ਰਿਹਾ ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਬਿਜਲੀ ਵਿਭਾਗ ਨੂੰ ਵੀ ਕਿਤੇ ਨਾ ਕਿਤੇ ਵੱਡਾ ਝਟਕਾ ਦੇ ਕੇ ਗਿਆ ਇਹ ਹਨੇਰੀ ਤੇ ਝੱਖੜ, ਕਿਉਂਕਿ ਇਸ ਹਨੇਰੀ ਨੇ ਖੰਭੇ ਆ ਜਿਹੜੇ ਉਹ ਕਾਫੀ ਵੱਡੀ ਗਿਣਤੀ ਚ ਤੋੜ ਕੇ ਰੱਖ ਦਿੱਤੇ ਨੇ ਤੇ ਉੱਥੇ ਹੀ ਲੋਕਾਂ ਨੂੰ ਜਿਹੜਾ ਹੁਣ ਬਿਜਲੀ ਦੇ ਕਾਰਨ ਕਾਫੀ ਸਮੱਸਿਆਵਾਂ ਵਿੱਚੋਂ ਲੰਘਣਾ ਪਵੇਗਾ। ਤੇ ਉੱਥੇ ਹੀ ਕਿਸਾਨ ਜਿਹੜਾ ਕਿ ਪੁੱਤਾਂ ਵਾਂਗ ਪਾਲੀ ਹੋਈ ਫਸਲ ਹੈ ਜਿਹੜੇ ਉਸ ਦਾ ਇੰਤਜ਼ਾਰ ਕਰ ਰਿਹਾ ਸੀ ਕਿ ਉਸ ਨੂੰ ਵੱਢ ਕੇ ਮੰਡੀਆਂ ਤੱਕ ਲੈ ਕੇ ਜਾਏ ਤੇ ਮੰਡੀਆਂ 'ਚ ਭਰਪਾਈ ਹੋਏ ਤੇ ਜੋ ਪੈਸਾ ਮਿਲੇ ਉਸ ਦਾ ਜਿਹੜੇ ਆ ਪੈਸੇ ਨਾਲ ਜੋ ਕੰਮ ਕਾਰ ਨੇ ਉਹ ਹੋਣ, ਪਰ ਕਿਤੇ ਨਾ ਕਿਤੇ ਬਹੁਤ ਸਾਰੇ ਕਿਸਾਨਾਂ ਦੇ ਜਿਹੜੇ ਆ ਸੁਪਨਿਆਂ ਤੇ ਪਾਣੀ ਵੀ ਫਿਰਦਾ ਨਜ਼ਰ ਆਇਆ, ਕਿਉਂਕਿ ਫਸਲ ਹੈ ਜਿਹੜੀ ਬਹੁਤ ਸਾਰੀ ਜਿਹੜੀ ਆ ਉਹ ਮੰਡੀਆਂ 'ਚ ਪਈ ਹੈ। ਖੁੱਲੇ ਅਸਮਾਨ ਵਿੱਚ ਇਸ ਫਸਲ ਤੇ ਜਿਹੜਾ ਮੀਂਹ ਵਰਿਆ ਉਸ ਨੇ ਚਿੰਤਾ ਵਧਾਈ ਹੈ। ਤੇ ਜੇਕਰ ਦੇਖਿਆ ਜਾਵੇ ਕਿ ਕਾਫੀ ਨੁਕਸਾਨ ਹੈ ਜਿਹੜਾ ਪਟਿਆਲੇ, ਸੰਗਰੂਰ, ਭਵਾਨੀਗੜ੍ਹ ਏਰੀਏ 'ਚ ਹੋਇਆ ਹੈ ਤੇ ਕਾਫੀ ਦੂਰ ਦੂਰ ਤੱਕ ਜਿਹੜੇ ਆ ਦਰਖਤ ਦੇ ਦਰਖਤ ਜਿਹੜੇ ਆ ਪੁੱਟ ਦਿੱਤੇ ਨੇ ਤੇ ਉੱਥੇ ਹੀ ਖੰਭੇ ਆ ਜਿਹੜੇ ਬਿਜਲੀ ਦੇ ਉਹ ਵੀ ਤੋੜੇ ਨੇ। ਬਹੁਤ ਸਾਰੇ ਮਕਾਨ ਵੀ ਜਿਹੜੇ ਆ ਡਿੱਗੇ ਆ, ਬਹੁਤ ਸਾਰੇ ਮਕਾਨਾਂ ਦੀਆਂ ਕੰਧਾਂ ਤੱਕ ਜਿਹੜੇ ਢਹਿ ਢੇਰੀ ਕਰ ਦਿੱਤੀਆਂ ਨੇ। ਇੱਥੋਂ ਤੱਕ ਸ਼ੈਲਰ ਹੋਵੇ ਭਾਵੇਂ ਕਈ ਮੰਡੀਆਂ ਦੇ ਜਿਹੜੇ ਆ ਕੰਧਾਂ ਨੇ ਉਹ ਵੀ ਤਰੋੜ ਮਰੋੜ ਕੇ ਰੱਖ ਦਿੱਤੀਆਂ ਨੇ। ਤੇ ਇਹ ਤਬਾਹੀ ਦਾ ਮੰਜ਼ਰ ਬੀਤੀ ਦੇਰ ਰਾਤ ਸਾਹਮਣੇ ਆਇਆ, ਜਿੱਥੇ ਕਿ ਬਹੁਤ ਸਾਰੇ ਏਰੀਏ 'ਚ ਪੰਜਾਬ ਦੇ ਜਿਹੜਾ ਇਹ ਕਾਫੀ ਨੁਕਸਾਨ ਜਿਹੜਾ ਦੇਖਣ ਨੂੰ ਮਿਲਿਆ, ਜਿੱਥੇ ਇੱਕ ਪਾਸੇ ਗਰਮੀ ਜਿਹੜੀ ਆ ਵਧਣ ਲੱਗੀ ਸੀ, ਪਰ ਉਧਰ ਗਰਮੀ ਨੇ ਨੂੰ ਜਿਹੜੀ ਆ ਰਾਹਤ ਤਾਂ ਜ਼ਰੂਰ ਜਿਹੜੀ ਆ ਗਰਮੀ ਤੋਂ ਮਿਲੀ ਆ, ਪਰ ਨੁਕਸਾਨ ਜਿਹੜਾ ਉਹ ਕਾਫੀ ਜਿਹੜਾ ਦੇਖਣ ਨੂੰ ਮਿਲਿਆ ਕਿ ਦੂਰ ਦੂਰ ਤੱਕ ਜਿੱਥੋਂ ਤੱਕ ਨਿਗਾਹ ਜਾਂਦੀ ਆ, ਦਰਖਤਾਂ ਦੇ ਦਰਖਤ ਆ ਜਿਹੜੇ ਉਹ ਤੋੜ ਦਿੱਤੇ ਨੇ, ਪੁੱਟ ਦਿੱਤੇ ਨੇ, ਖੰਭੇ ਬਿਜਲੀ ਦੇ ਉਹ ਵੀ ਤੋੜ ਦਿੱਤੇ ਨੇ, ਜਿਸ ਦੇ ਕਾਰਨ ਕਈ ਪਿੰਡਾਂ 'ਚ ਹਾਲਾਤ ਇਹ ਬਣੇ ਹੋਏ ਨੇ ਕਿ 2 ਦਿਨਾਂ ਤੱਕ ਬਿਜਲੀ ਦੇ ਆਉਣ ਦੀ ਕੋਈ ਉਮੀਦ ਨਹੀਂ ਹੈ। ਤੇ ਇਹ ਹਾਲਾਤ ਹੈ ਜਿਹੜੇ ਪਟਿਆਲੇ ਦੇ ਏਰੀਏ ਤੇ ਤੋਂ ਨਜ਼ਰ ਆਏ ਨੇ ਤੇ ਉੱਥੇ ਹੀ ਭਵਾਨੀਗੜ੍ਹ ਏਰੀਏ 'ਚ ਕਾਫੀ ਜਿਹੜਾ ਨੁਕਸਾਨ ਦੇਖਣ ਨੂੰ ਮਿਲਿਆ। ਤੇ ਇਸ ਦੇ ਚੱਲਦਿਆਂ ਬਹੁਤ ਸਾਰੇ ਜਿਹੜੇ ਕਿਸਾਨਾਂ ਨੂੰ ਵੀ ਜਿਹੜੀ ਹੈ ਚਿੰਤਾ ਪਈ ਹੋਈ ਹੈ, ਕਿਉਂਕਿ ਬਹੁਤ ਸਾਰੇ ਕਿਸਾਨਾਂ ਦੀ ਅੱਧ ਤੋਂ ਜ਼ਿਆਦਾ ਫਸਲ ਹੈ ਜਿਹੜੀ ਹਲੇ ਖੇਤਾਂ 'ਚ ਖੜੀ ਹੈ ਅਤੇ ਉਸ ਤੇ ਜੋ ਮੀਂਹ ਪਿਆ ਉਸ ਦੇ ਕਾਰਨ ਜੋ ਨੁਕਸਾਨ ਹੈ ਉਹ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਬਣਿਆ, ਕਿਉਂਕਿ ਜਿਹੜੇ ਕਿਸਾਨਾਂ ਨੇ ਕਣਕ ਵਢਾ ਲਈ ਹੈ ਤੇ ਉਹਨਾਂ ਦੀ ਤੂੜੀ ਕਰਨ ਤੋਂ ਪਈ ਹੈ, ਜੋ ਲਾਣ ਹੈ ਤੂੜੀ ਦਾ ਉਹ ਵੀ ਜਿਹੜਾ ਕਿਤੇ ਨਾ ਕਿਤੇ ਇਸ ਮੀਂਹ ਕਾਰਨ ਨੁਕਸਾਨਿਆ ਜਾਣਾ, ਕਿਉਂਕਿ ਜਦੋਂ ਮੀਂਹ ਪੈ ਜਾਂਦਾ, ਪਾਣੀ ਪੈ ਜਾਂਦਾ ਹੈ ਤਾਂ ਉਹ ਨਾੜ ਹੈ ਜਿਹੜਾ ਖਰਾਬ ਹੋ ਜਾਂਦਾ ਹੈ, ਜਿਸ ਕਾਰਨ ਤੂੜੀ ਹੈ ਕਾਫੀ ਜਿਹੜੀ ਆ ਘਟੀਆ ਕਿਸਮ ਦੀ ਬਣਦੀ ਹੈ, ਜਿਹੜੇ ਆ ਕਾਲਖ ਨਜ਼ਰ ਆਉਣ ਲੱਗਦੀ ਹੈ ਤੂੜੀ ਚ। ਤਾਂ ਇਹ ਜਿਹੜੇ ਆ ਚਿੰਤਾ ਵਾਲੀ ਸਥਿਤੀ ਆ ਪੈਦਾ ਹੋਈ ਹੈ। ਇਸ ਹਨੇਰੀ ਝੱਖੜ ਨੇ ਕਾਫੀ ਹਾਲਾਤ ਆ ਜਿਹੜੇ ਵਿਗਾੜ ਕੇ ਰੱਖ ਦਿੱਤੇ ਨੇ, ਕਾਫੀ ਚਿੰਤਾ ਦੀ ਸਥਿਤੀ ਹੈ ਜਿਹੜੀ ਬਣਾ ਕੇ ਰੱਖ ਦਿੱਤੀ ਹੈ ਕਿਸਾਨਾਂ ਦੇ ਲਈ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਹਾਲਾਤ ਵਿੱਚ ਜਿਹੜੇ ਆ ਕਿਸਾਨਾਂ ਨੇ ਜਿਹੜੇ ਆ ਕੱਢੇ ਆ ਤੇ ਉੱਥੇ ਹੀ ਬਹੁਤ ਸਾਰੇ ਲੋਕ ਜਿਹੜੇ ਆ ਉਹ ਇਸ ਭਿਆਨਕ ਝੱਖੜ ਤੋਂ ਬਚੇ ਆ। ਤੇ ਕਾਫੀ ਥਾਵਾਂ ਤੇ ਜਿਹੜੇ ਆ ਭਿਆਨਕ ਐਕਸੀਡੈਂਟ ਵੀ ਸਾਹਮਣੇ ਆਇਆ ਕਿ ਗੱਡੀਆਂ ਤੇ ਹੀ ਦਰਖਤ ਡਿੱਗੇ ਆ, ਆਟੋ ਤੇ ਹੀ ਦਰਖਤ ਡਿੱਗੇ ਆ, ਮੋਟਰਸਾਈਕਲ ਜਿਹੜਾ ਵਹੀਕਲ ਹੈ ਬਹੁਤ ਸਾਰੇ ਉਹ ਨੁਕਸਾਨੇ ਗਏ ਆ। ਭਾਵੇਂ ਸਮਾਣੇ ਰੋਡ ਦੀ ਗੱਲ ਕਰ ਲਓ ਕਿ ਸਮਾਣਾ ਰੋਡ ਕਾਫੀ ਦੇਰ ਰਾਤ ਤੱਕ ਜਾਮ ਤੱਕ ਲੱਗਿਆ ਰਿਹਾ, ਕਿਉਂਕਿ ਬਹੁਤ ਸਾਰੇ ਦਰਖਤ ਡਿੱਗਣ ਕਾਰਨ ਜਿਹੜੇ ਆ ਰਸਤਾ ਜਾਮ ਹੋ ਗਿਆ ਸੀ ਤੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ ਤੇ ਕੁਦਰਤ ਦੀ ਆਫਤ ਵਿੱਚ ਜਿਹੜੇ ਆ ਕਾਫੀ ਲੋਕ ਫਸਦੇ ਨਜ਼ਰ ਆਏ।